ਸਤਿ ਸ਼੍ਰੀ ਅਕਾਲ ਜੀ। ਅੱਜ ਰੋਸਟ ਕਰਾਂਗੇ deep matharu ਤੇ। ਇਹ ਕੁੱਤੇ ਦਾ ਪੁੱਤ ਵੀਡੀਓ ਪਾਉਣੋਂ ਹਟਦਾ ਹੀ ਨਹੀਂਗਾ।
ਉਹਨਾਂ ਨੇ ਉਹ ਕਰੋਸ਼ੀਏ ਦੇ ਨਾਲ ਕਰ ਦੇਣਾ ਉਣਿਆ ਵਾ ਇਹਨੂੰ ਹਨਾ, ਸਲਾਈਆਂ ਦੇ ਨਾਲ।
ਨਹੀਂ, ਸਲਾਈਆਂ ਨਾਲ ਕੀਤਾ ਵਾ। ਆਹੋ, ਹਰ ਫਤਿਹ ਦਾ ਵੀ ਨਾਂ ਲਿਖਿਆ ਉੱਤੇ।
ਵੇਖ ਲਓ, ਜਿਹੜੇ ਗੱਲਾਂ ਕਰਦੇ ਆ ਨਾ, ਉਹਨਾਂ ਦੇ ਮੂੰਹ ਤੇ ਅੱਜ ਚਪੇੜ ਆ, ਠੀਕ ਆ। ਐਦਾਂ ਐਦਾਂ ਸਾਨੂੰ ਪਿਆਰ ਕਰਦੇ ਨੇ, ਠੀਕ ਆ। ਬੰਦਾ ਕੋਈ ਖਾਣ ਪੀਣ ਦਾ, ਦੇਣ ਲੈਣ ਦਾ ਕੋਈ ਭੁੱਖਾ ਨਹੀਂ ਹੁੰਦਾ। ਪਿਆਰ ਭੇਜਿਆ ਉਹਨਾਂ ਨੇ ਆਪਣਾ, ਇਹ ਕੋਈ ਚੀਜ਼ਾਂ ਨਹੀਂ ਭੇਜੀਆਂ, ਪਿਆਰ ਭੇਜਿਆ ਮੇਰੀ ਧੀ ਨੂੰ।
ਇਹ ਟੋਪੀ।
ਆਹ ਦੇਖੋ, ਟੋਪੀ ਵੇਖੋ।
ਇੱਕ ਨਾ ਆਹ ਕਾਂ ਡੋਟ ਜਾ, ਇਹੀ ਨਹੀਂ ਮਾਣ ਭੈਣ ਚੋਦ ਆਪਦੇ ਆਪ ਨੂੰ ਸਟਾਰ ਸਮਝਦਾ ਹੈਗਾ। ਉਹ ਸਾਲਿਆ, ਜਿਹੜੇ ਤੈਨੂੰ ਕਮੈਂਟ ਕਰਦੇ ਆ ਮਾੜਾ ਮੋਟਾ, ਉਹਨਾਂ ਨੂੰ ਹੀ ਤੂੰ ਬੋਲੀ ਜਾਂਦਾ ਰਹਿੰਦਾ। ਬਾਕੀ ਨਾ ਹੁਣ ਇਹਦੇ ਕੋਲੇ ਕੋਈ ਟੌਪਿਕ ਹੈ ਨਹੀਂਗਾ ਗੱਲ ਕਰਨ ਨੂੰ, ਜਾਂ ਕੋਈ ਮਤਲਬ ਵੀਡੀਓ ਪਾਉਣ ਨੂੰ ਕੋਈ ਚੀਜ਼ ਹੈ ਨਹੀਂ ਇਹਦੇ ਕੋਲ। ਤੇ ਬਸ ਇਹਦੇ ਕੋਲੇ ਆਹੀ ਕੰਮ ਹੈ, ਸਲੂਨ ਤੋਂ ਆ ਗਏ, ਸਲੂਨ 'ਤੇ ਜਾ ਵੜੇ, ਜਾਂ ਘਰ ਵਾਲੀ ਨੇ ਵਾਲ ਰੰਗ ਕਰਾ ਲਏ, ਇਹੋ ਜਿਹਾ ਕੁਛ ਹੀ ਹੈ ਇਹਦੇ ਕੋਲ। ਤੇ ਹੁਣ ਇਹ ਆਪ ਭਾਲਦਾ ਹੈ ਵੀ ਮੈਨੂੰ ਲੋਕ ਰੋਸਟ ਕਰਨ, ਲੋਕ ਗਾਲਾਂ ਕੱਢਣ ਮੈਨੂੰ, ਤੇ ਮੈਂ ਥੋੜ੍ਹਾ ਮੋਟਾ ਹੋਰ ਫੇਮਸ ਹੋਵਾਂ, ਮਤਲਬ ਮੇਰੀਆਂ ਵੀਡੀਓ ਹੋਰ ਚੱਲਣ, ਹੋਰ ਜ਼ਿਆਦਾ ਪੈਸਾ ਆਵੇ। ਉਹ ਸਾਲਾ ਮੰਨਦੇ ਆ ਚੱਲ ਲੋਕੀ ਤਾਂ ਤੇਰਾ ਮਾੜਾ ਮੋਟਾ ਕਰਦੇ ਆ, ਪਰ ਤੂੰ ਐਡਾ ਦਿਲ ਕਿੱਥੋਂ ਲਿਆਏਗਾ? ਤੂੰ ਕਿਸੇ ਦਾ ਨਹੀਂ ਕਰਦਾ ਹੈਗਾ, ਪਤਾ ਹੀ ਆ ਤੇਰੀ ਸ਼ਕਲ ਕਿਹੋ ਜਿਹੀ ਹੈ, ਸਾਲਾ ਬਿੱਜੂ ਜਿਹਾ।
ਆਏ ਓਏ,
ਸਕੂਲ ਵਾਸਤੇ।
ਸਕੂਲ ਵਾਸਤੇ ਟਿਫਨ ਆ ਗਿਆ ਜੀ ਮੇਰੀ ਧੀ ਦਾ। ਉਹਨੂੰ ਓਪਨ ਕਰੋ। ਉਹਦੀਆਂ ਸੁੱਖ ਨਾਲ ਦੋ ਪਰੌਂਠੀਆਂ ਪੈ ਜਾ ਕਰਨੀਆਂ ਫਸਟ ਕਲਾਸ, ਕਿ ਨਹੀਂ?
ਯਾਰ ਫ੍ਰੀ ਦੀ ਚੀਜ਼ ਦੇਖ ਕੇ ਨਾ ਲਾਲਾਂ ਸਿੱਟਣ ਲੱਗ ਜਾਂਦਾ ਇਹ। ਇਹਨੂੰ ਮਤਲਬ ਯਾਰ ਇੰਝ ਲੱਗਦਾ ਵੀ ਇਹਨੇ ਵੇਖਿਆ ਹੀ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ, ਖਾਲੀ ਭਾਂਡੇ ਵਾਲਾ ਹਿਸਾਬ ਹੈ ਇਹਦਾ ਵੀ ਬਾਹਲੀ ਛੇਤੀ ਉਛਲਦਾ ਹੈਗਾ। ਕੋਈ ਚੀਜ਼ ਦੇ ਦੇ ਸੀ ਉਹਦੀ ਮਤਲਬ ਦਿਖਾਉਣ ਲੱਗ ਜਾਂਦਾ ਵੀ ਅਸੀਂ ਆਏ ਹਾਂ, ਅਸੀਂ ਚੀਜ਼ ਆਹ ਲਿਆਂਦੀ। ਕੋਈ ਚੀਜ਼ ਇਹਨੇ ਨੈੱਟ ਤੋਂ ਮੰਗਾਈ ਹੋਵੇ, ਭਾਵੇਂ ਦੋ ਢਾਈ ਸੌ ਰੁਪਈਏ ਦੀ ਹੈ, ਇਹਨੇ ਦਿਖਾ ਦੇਣਾ ਕਿ ਅਸੀਂ ਆਹ ਮੰਗਾਇਆ, ਉਹਦਾ ਰੇਟ ਵੀ ਦੱਸ ਦੇਣਾ ਨਾਲ। ਵੀ ਯਾਰ ਲੋਕ ਖਰੀਦ ਨਹੀਂ ਸਕਦੇ, ਬਹੁਤ ਸਰਦੇ ਵਰਦੇ ਪਏ ਹੈਗੇ ਯਾਰ। ਤੂੰ ਤਾਂ ਉਨੇ ਜੋਗਾ ਹੋ ਹੈ ਨੀਗਾ ਜਿੰਨਾ ਲੋਕਾਂ ਨੇ ਮਤਲਬ ਆਪਦੇ ਕੋਲੇ ਰੱਖੀ ਬੈਠੇ ਆ। ਮੇਰੇ ਹਿਸਾਬ ਨਾਲ ਤੂੰ ਸਾਰੀ ਉਮਰ 'ਚ ਨਹੀਂ ਕਮਾਉਣਾ ਹੈਗਾ ਉਨਾ ਜਿੰਨਾ ਕੁ ਖਰਚਾ ਕਰ ਜਾਂਦੇ ਆ। ਬਹੁਤ ਸਰਦੇ ਸਰਦੇ ਪਏ ਆ ਲੋਕ। ਤੇ ਗੱਲ ਇਹ ਆ ਵੀ ਯਾਰ ਫੜ ਨਹੀਂ ਮਾਰੀ ਦੀ ਹੁੰਦੀ ਜ਼ਿਆਦਾ, ਔਕਾਤ ਦੇ ਵਿੱਚ ਰਹੀਦਾ ਹੁੰਦਾ ਹੈਗਾ। ਇਹਦੇ ਨਾ ਜੇ ਉਹਦੇ ਬਲੌਗ ਹੁੰਦੇ ਆ, ਬਲੌਗ ਦੇ ਵਿੱਚ ਕੁਛ ਕੱਢਣ ਪਾਉਣ ਨੂੰ ਨਹੀਂ ਹੁੰਦਾ। ਐਡਾ ਘਟੀਆ ਬਲੌਗ ਬਣਾਉਂਦਾ ਨਾ, ਐਡਾ ਫੁੱਦੂ ਜਿਹਾ ਬਲੌਗ ਬਣਾਉਂਦਾ ਨਾ ਵੀ ਜੀ ਕਰਦਾ ਉਹਦਾ ਫੋਨ ਮਾਰਾਂ ਕੰਧ ਦੇ ਵਿੱਚ। ਪਰ ਐਂ ਆ ਕਿਸ਼ਤਾਂ ਕੁਸ਼ਤਾਂ ਦਾ ਚੇਤਾ ਜਿਹਾ ਆ ਜਾਂਦਾ ਵੀ ਪੈਸੇ ਪੂਸੇ ਜੇ ਲੱਗੇ ਆ ਫੋਨ 'ਤੇ।
ਅਸੀਂ ਲੈਣ ਆਏ ਜੀਨਾਂ, ਠੀਕ ਆ। ਇਹ ਨਵਾਂ ਮਾਲ ਆਇਆ ਵਾ ਤੇ ਜੀਨਾਂ ਦੀ ਕੁਆਲਿਟੀ ਚੈੱਕ ਕਰੋ ਤੁਸੀਂ ਜਰਾ। ਆਹ ਵੇਖੋ, ਆਹ ਕਿੰਨੀ ਪਿਆਰੀ ਜੀਨ ਆ। ਵੇਖੋ, ਕੱਪੜਾ ਵੀ ਮੈਂ ਕਹਿੰਦਾ ਨਜ਼ਾਰੇਦਾਰ ਆ ਇਹਦੇ।
ਆਓ ਇੰਸਟਾਗ੍ਰਾਮ ਦੀ ਆਈਡੀ ਵੀ ਹੈਗੀ ਜਾਜ, ਠੀਕ ਆ।
ਜੀਨ ਪਤਾ ਨਹੀਂ ਲੈਣੀ ਹੈ ਖਣੀ ਨਹੀਂ ਲੈਣੀ, ਜਿੱਥੇ ਜੀ ਕਰਦਾ ਉੱਥੇ ਮੂੰਹ ਚੱਕ ਕੇ ਕੈਮਰਾ ਖੋਲ੍ਹ ਲੈਂਦਾ ਹੈਗਾ। ਭੈਣ ਚ ਸ਼ਰਮ ਦਾ ਘਾਟਾ, ਸ਼ਰਮ ਦਾ ਘਾਟਾ ਕੀ, ਸ਼ਰਮ ਹੀ ਹੈ ਨਹੀਂ ਇਹਦੇ ਕੋਲੇ ਤਾਂ। ਭੈਣ ਦਾ ਕੁਛ ਤਾਂ ਸੋਚ ਲਾ ਕਿ ਕਿੰਨਾ ਲੈਂਦੇ ਹੈਗੇ ਯਾਰ, ਵੀ ਮਤਲਬ ਬਹਿ ਕੇ ਸੋਚ ਕੇ ਕਿਸੇ ਦਿਨ ਅੱਧਾ ਘੰਟਾ ਘੰਟਾ ਲਾ ਕਿ ਮੈਂ ਲੋਕਾਂ ਨੂੰ ਕੀ ਦਿਖਾਉਣਾ ਪਿਆ। ਵੀ ਇਹ ਦਿਖਾਉਣਾ ਪਿਆ ਵੀ ਅੱਜ ਮੇਰੀ ਘਰ ਵਾਲੀ ਨੇ ਵਾਲ ਰੰਗਾ ਲਏ ਆ, ਅੱਜ ਮੇਰੀ ਘਰ ਵਾਲੀ ਨੇ ਮਹਿੰਦੀ ਲਵਾ ਲਈ, ਅੱਜ ਨਹੁੰ ਲਵਾ ਲਏ ਆ, ਮੈਂ ਘਰ ਨੂੰ ਚੱਲਿਆ, ਘਰੋਂ ਆ ਗਿਆ, ਆਪਦੀ ਕੁੜੀ ਨਾਲ ਖੇਡਣ ਲੱਗ ਗਿਆ, ਅੱਜ ਮੇਰੇ ਬਾਪੂ ਨੂੰ ਆਹ ਹੋ ਗਿਆ, ਡਿੱਗਣ ਲੱਗਿਆ ਸੀ। ਹੁੰਦਾ ਕੁਛ ਨਹੀਂ। ਸਾਰੇ ਬਲੌਗ ਦੇ ਵਿੱਚ ਨਾ ਮੰਨ ਕੇ ਚੱਲੋ ਤੁਸੀਂ ਇਹਨੇ ਪੂਰਾ ਜਿਹੜਾ ਬਲੌਗ ਪਾਇਆ, ਉੱਤੇ ਜਿਹੜਾ ਥੰਬਨੇਲ ਲਾਇਆ, ਉਹ ਦੋਵਾਂ ਕੁ ਮਿੰਟਾਂ ਦਾ ਥੰਬਨੇਲ ਨਿਕਲਦਾ, ਉਹਦੇ ਉੱਤੇ ਲਿਖ ਦੂਗਾ ਕਿ ਅੱਜ ਮੇਰਾ ਬਾਪੂ ਡਿੱਗ ਪਿਆ, ਮੰਮੀ ਬਿਮਾਰ ਸੀ, ਤੇ ਸਾਰਾ ਬਲੌਗ ਜਦੋਂ ਖਤਮ ਹੋਣ ਵਾਲਾ ਹੁੰਦਾ ਐਂਡ ਤੇ ਥੋੜ੍ਹਾ ਜਿਹਾ ਦਿਖਾ ਦਿੰਦਾ ਹੈਗਾ ਬਈ ਮੰਮੀ ਬਿਮਾਰ ਸੀ, ਅੱਜ ਮੰਮੀ ਮੇਰੇ ਐਂ ਕਰਕੇ ਬੁਖਾਰ ਚੜ੍ਹ ਗਿਆ। ਵੀ ਭੈਣ ਚੋਦਾ ਕੋਈ ਦਿਖਾਉਣ ਵਾਲੀ ਚੀਜ਼ ਹੈ, ਸਾਲਾ ਗਧੇੜ ਜਿਹਾ।
ਲਿਆਂਦਾ ਤਾਂ ਹੈਗਾ, ਇਹ ਖਿੱਲਰ ਜਾਣਾ ਛੇਤੀ ਉਹ, ਮਤਲਬ ਉਦਾਂ ਤੁਹਾਨੂੰ ਪਤਾ ਹੈ ਐਡਾ ਉਹ ਵਧੀਆ ਨਹੀਂ ਹੁੰਦਾ ਕੱਪੜਾ ਜਿਹਾ ਜਿਹੜਾ। ਇਹ ਕਈਆਂ ਜਣੇ ਪੁੱਛਣਾ ਵੀ ਕਿੱਥੋਂ ਮੰਗਵਾਏ, ਮੀਸ਼ੋ ਐਪ ਤੋਂ ਮੰਗਵਾਏ। ਇਹਦਾ ਨਾਮ ਨਹੀਂ ਮੈਨੂੰ ਪਤਾ ਕੀ ਆ ਵੀ, ਇਹ ਤੇ ਸੰਦੀਪ ਨੂੰ ਪਤਾ ਹੋਊਗਾ ਵੀ ਕੀ ਨਾਮ ਆ। ਤੇ ਇਵੇਂ ਕਰਕੇ ਆਹ ਕੱਪੜੇ ਬੜੇ ਸੋਹਣੇ ਤੈਅ ਲੱਗ ਜਾਂਦੇ ਐਵੇਂ। ਆਹ ਡੇਲੀ ਵੇਅਰ ਜਿਹੜੇ ਸਾਈਡ ਤੇ ਰੱਖ ਲਏ, ਜਿਹੜੇ ਕਦੀ ਕਦੀ ਪਾਉਣੇ ਉਹ ਇਦਾਂ ਰੱਖ ਲਏ ਆ। ਤੇ ਇਹਨਾਂ ਦਾ ਪ੍ਰਾਈਸ ਵੀ
ਜਦੋਂ ਤੈਨੂੰ ਪਤਾ ਹੈਗਾ ਵੀ ਚੀਜ਼ ਇੰਨੀ ਵਧੀਆ ਨਹੀਂ ਤੇ ਮਤਲਬ ਤੂੰ ਦਿਖਾਉਣੀ ਜ਼ਰੂਰੀ ਹੈ? ਮਤਲਬ ਤੇਰੀ ਵੀਡੀਓ ਕੁਝ ਕੁ ਲੋਕ ਤਾਂ ਵੇਖਦੇ ਹੀ ਆ, ਉਹਨਾਂ ਨੂੰ ਵੀ ਲੱਗੂਗਾ ਕਿ ਠੀਕ ਹੈ ਯਾਰ, ਇਹਦੇ ਵਿੱਚ ਕੱਪੜੇ ਪਾ ਕੇ ਰੱਖਣੇ ਆ ਵਧੀਆ, ਵੀ ਅਸੀਂ ਵੀ ਮੰਗਾ ਲਈਏ। ਤੈਨੂੰ ਤੈਨੂੰ ਅਕਲ ਹੀ ਹੈ ਨਹੀਂ ਯਾਰ, ਜਿਹੜੇ ਮਤਲਬ ਤੈਨੂੰ ਦੇਖਦੇ ਉਹਨਾਂ ਦਾ ਮਨ ਕਰੂਗਾ ਅਸੀਂ ਵੀ ਲੈ ਲਈਏ ਯਾਰ। ਉਹ ਮਤਲਬ ਘਟੀਆ ਚੀਜ਼ ਤੂੰ ਉਹਨੂੰ ਦਵਾ ਦੇਂਗਾ। ਜੇ ਤੂੰ ਆਪ ਮੂੰਹੋਂ ਹੀ ਕਹੀ ਜਾਂਦਾ ਹੈਗਾ ਵੀ ਇੰਨੀ ਵਧੀਆ ਨਹੀਂ ਹੁੰਦੇ ਗੇ, ਤੇ ਤੂੰ ਨਾ ਉਹਦੀ ਵੀਡੀਓ ਬਣਾ, ਠੀਕ ਹੈ। ਬਾਕੀ ਮੈਂ ਤੈਨੂੰ ਇੱਕ ਨਾ ਤੇਰਾ ਵਹਿਮ ਕੱਢਦਾ, ਜੇ ਤੇਰੇ ਮਨ 'ਚ ਇਹ ਹੈ ਕਿ ਤੂੰ ਸਟਾਰ ਹੈ ਜਾਂ ਮਤਲਬ ਤੈਨੂੰ ਲੋਕ ਦੇਖਦੇ ਆ, ਲੋਕ ਤੈਨੂੰ ਤਾਂ ਦੇਖਦੇ ਆ, ਉਹ ਵੀ ਮੰਨ ਕੇ ਚੱਲ ਕਿ ਕੁਝ ਕੁ ਲੋਕ ਸਵਾਦ ਲੈਂਦੇ ਆ ਵੀ ਚੱਲ ਠੀਕ ਹੈ ਯਾਰ, ਇਹ ਯਵਣੀਆਂ ਯੁਵਣੀਆਂ ਜਿਹੀ ਮਾਰਦਾ ਰਹਿੰਦਾ, ਇਹਨੂੰ ਵੇਖ ਲਈਏ, ਦਸ ਮਿੰਟ ਹੱਸ ਲੈਂਦੇ ਤੈਨੂੰ ਵੇਖ ਕੇ। ਤੈਨੂੰ ਮਤਲਬ ਤੇਰੀਆਂ ਵੀਡੀਓ ਵੇਖ ਕੇ ਕਿਸੇ ਨੂੰ ਮੋਟੀਵੇਸ਼ਨ ਨਹੀਂ ਮਿਲਦੀ। ਜੇ ਤੈਨੂੰ ਵਹਿਮ ਹੋਊਗਾ ਕਿ ਮੇਰੀਆਂ ਵੀਡੀਓ ਲੋਕ ਵੇਖਦੇ ਆ, ਮੈਨੂੰ ਪਸੰਦ ਕਰਦੇ ਆ, ਸਵਾਦ ਲੈਂਦੇ ਆ, ਨਕਲੀ ਸਲਫਾਸ ਖਾਧੀ ਸੀ ਤੂੰ ਤਾਂ ਕਰਕੇ। ਹਾਂ, ਤੇ ਜਿਹੜੇ ਦੋ ਚਾਰ ਤੈਨੂੰ ਊਂ ਵੇਖਦੇ ਆ, ਉਹ ਬਾਈ ਤੇਰੀ ਕੁੜੀ ਕਰਕੇ ਵੇਖਦੇ ਆ, ਨਿੱਕੇ ਜਵਾਕ ਸਾਰਿਆਂ ਨੂੰ ਪਸੰਦ ਹੁੰਦੇ ਆ, ਠੀਕ ਹੈ। ਤੇ ਜਾਂ ਮਤਲਬ ਤੇਰੀ ਘਰ ਤੇ ਘਰ ਵਾਲੀ ਤੇ ਤਰਸ ਆਉਂਦਾ ਲੋਕਾਂ ਨੂੰ, ਮਾੜਿਆਂ ਮੋਟਿਆਂ ਨੂੰ, ਉਹ ਤੈਨੂੰ ਤਾਂ ਵੇਖਦੇ ਆ। ਬਾਕੀ ਤੂੰ ਐਡਾ ਸਟਾਰ ਸਟੂਰ ਹੈ ਨਹੀਂ।
ਇਹ ਕੀ ਚਾਦਰਾਂ ਜੀਆਂ
ਚਾਦਰਾਂ।
ਹੂੰ।
ਇਹਨਾਂ ਦੇ ਵਿੱਚ ਕੱਪੜੇ ਪੈਕ ਕਰਕੇ ਰੱਖਿਆ ਕਰਨੇ।
ਆਹੋ, ਇਹਨਾਂ 'ਚ ਮੈਨੂੰ ਪਤਾ ਕਿੰਨੇ ਕੁ ਰੱਖਣੇ।
ਜ਼ਿਆਦਾ ਵਾ ਨਾ।
ਯਾਰ ਇਹ ਮੋਟੋ ਜੀ 'ਤੇ ਮੈਨੂੰ ਹਾਸਾ ਵੀ ਆਉਂਦਾ ਅਤੇ ਗੁੱਸਾ ਵੀ ਆਉਂਦਾ, ਆਹ ਤਰਸ ਵੀ ਆਉਂਦਾ ਸੋਰੀ। ਅਤੇ ਹਾਸਾ ਤਾਂ ਮੈਨੂੰ ਤਾਂ ਆਉਂਦਾ ਹੈਗਾ ਕਿ ਯਾਰ ਸਾਰਾ ਦਿਨ ਨਾ ਘਰੇ ਮੂੰਹ ਬਣਾਈ ਰੱਖਦੀ ਹੈਗੀ, ਵੀ ਪਤਾ ਨਹੀਂ ਯਾਰ ਐਡਾ ਉਹਦੀ ਕਿਹੋ ਜਿਹੀ ਇਹੋ ਜਿਹੀ ਕਿਹੜੀ ਚੀਜ਼ ਗੁਆਚ ਗਈ ਹੈ ਜਿਹੜੀ ਉਹਨੂੰ ਲੱਭ ਮਤਲਬ ਲੱਭ ਨਹੀਂ ਸਕਦੀ ਜਾਂ ਕੁਛ ਵੀ ਕਹਿ ਲਈਏ। ਅਤੇ ਤਰਸ ਮੈਨੂੰ ਉਹ ਗੱਲ 'ਤੇ ਆ ਜਾਂਦਾ ਕਿ ਯਾਰ ਉਹ ਮਨ 'ਚ ਜ਼ਰੂਰ ਸੋਚਦੀ ਹੋਣੀ ਹੈ ਕਿ ਮੈਂ ਪੰਗਾ ਲੈ ਲਿਆ deep matharu ਨਾਲ, ਮੈਂ ਵਿਆਹ ਨਹੀਂ ਕਰਾਉਣਾ ਸੀਗਾ। ਮੈਨੂੰ ਇਹ ਲੱਗਦਾ deep matharu ਕੈਮਰੇ ਅੱਗੇ ਤਾਂ ਮਤਲਬ ਵਧੀਆ ਪੇਸ਼ ਆਉਂਦਾ ਹੈਗਾ, ਜਦੋਂ ਕੈਮਰੇ ਤੋਂ ਮਤਲਬ ਪਾਸੇ ਹੁੰਦਾ, ਕੈਮਰਾ ਨਹੀਂ ਚਲਾਉਂਦਾ ਹੈਗਾ, ਵਲੋਗ ਨਹੀਂ ਬਣਾਉਂਦਾ ਮੰਨ ਲਓ, ਅਤੇ ਉਦੋਂ ਤਾਂ ਆਪਦੀ ਘਰ ਵਾਲੀ ਨੂੰ ਯਾਰ ਮੇਰੇ ਹਿਸਾਬ ਨਾਲ ਹੱਥ ਹੌਲਾ ਕਰਦਾ ਹੀ ਹੋਊਗਾ, ਇੱਕ ਦੋ ਛਿੱਤਰ ਵੀ ਮਾਰਦਾ ਹੋਣਾ ਅਤੇ ਬੋਲਦਾ ਬੂਲਦਾ ਵੀ ਹੋਣਾ ਗਾ, ਤਾਂ ਹੀ ਸਾਲੀ ਉਹ ਤੀਜੇ ਕੁ ਦਿਨ ਪਿੱਛੋਂ ਪੇਕੇ ਉੱਠ ਜਾਂਦੀ ਹੈਗੀ। ਨਹੀਂ ਤਾਂ ਐਡਾ ਕਿਹੜਾ ਉਹਦਾ ਗੱਡਾ ਖੜ੍ਹਾ ਜਿਹੜਾ ਪੇਕੇ ਉੱਠ ਜਾਂਦੀ ਹੈਗੀ ਤੀਜੇ ਕੁ ਦਿਨ ਪਿੱਛੋਂ।
ਯਾਰ ਇੱਕ ਗੱਲ ਨਾ ਮੈਂ ਹੋਰ ਕਹਿਣੀ ਸੀਗੀ, ਮੈਂ ਨਾ ਇਹ ਕਹਿਣਾ ਹੈਗਾ, deep matharu ਹੋਇਆ ਜਾਂ ਹੋਰ ਕੋਈ ਵੀ ਬਲੋਗਰ ਹੋਏ, ਇਹਨਾਂ ਨੂੰ ਵੇਖਣ ਦਾ ਕੋਈ ਫਾਇਦਾ ਨਹੀਂ ਗਾ, ਇੱਕ ਪਰਸੈਂਟ ਦਾ ਫਾਇਦਾ ਨਹੀਂ ਗਾ, ਠੀਕ ਹੈ। ਇਹਨਾਂ ਨੇ ਤਾਂ ਸਿਰਫ ਗੰਦ ਮੰਦ ਜਿਹਾ ਪਾ ਕੇ ਆਪਦੀ ਜ਼ਿੰਦਗੀ ਦਿਖਾ ਕੇ ਪੈਸਾ ਕਮਾ ਲੈਣਾ, ਠੀਕ ਹੈ। ਆਪਦੇ ਬੱਚਿਆਂ ਨੂੰ ਅਤੇ ਮਤਲਬ ਆਪ ਇਹੋ ਜਿਹੀਆਂ ਚੀਜ਼ਾਂ ਨਾ ਦੇਖੋ, ਜਵਾਕਾਂ ਨੂੰ ਵੀ ਨਾ ਇਹੋ ਜਿਹੀਆਂ ਚੀਜ਼ਾਂ ਦੇਖਣ ਦਿਓ ਅਤੇ ਆਪ ਵੀ ਨਾ ਇਹੋ ਜਿਹੀਆਂ ਚੀਜ਼ਾਂ ਦੇਖੋ, ਕਿਉਂਕਿ ਇਹ ਆਪਣਾ ਦਿਮਾਗ ਉਸ ਹਿਸਾਬ ਨਾਲ ਚੱਲਦਾ ਹੈਗਾ। ਮੰਨ ਕੇ ਚਲੋ ਇੱਕ ਜਿਵੇਂ ਟੇਪ ਰਿਕਾਰਡ ਹੁੰਦੀ ਹੈਗੀ, ਟੇਪ ਹੁੰਦੀ ਹੈ, ਜਿਵੇਂ ਮੰਨ ਲਓ ਕਿ ਜੋ ਕੁਛ ਰਿਕਾਰਡ ਹੋ ਗਿਆ ਉਹੀ ਚੱਲਣਾ। ਅਤੇ ਮੇਰੀ ਤਾਂ ਇਹ ਸਲਾਹ, ਬਾਕੀ ਤੁਹਾਡੀ ਮਰਜ਼ੀ ਹੈ ਵੀ ਜਿਨ੍ਹਾਂ ਨੇ ਦੇਖਣਾ deep matharu ਨੂੰ ਜਾਂ ਕਿਸੇ ਨੂੰ ਵੀ, ਉਹ ਦੇਖ ਸਕਦਾ ਯਾਰ, ਮੈਨੂੰ ਕੋਈ ਗੁੱਸਾ ਗਿਲਾ ਤਾਂ ਨਹੀਂ, ਪਰ ਇਹ ਇੰਨੇ ਚੰਗੀਆਂ ਚੀਜ਼ਾਂ ਜਿਹੀਆਂ ਹੈ ਨਹੀਂ ਗੀਆਂ ਯਾਰ। ਫਿਰ ਤਾਂ ਜਿੱਤ ਲਿਆ ਜੱਗ, ਜਿਨ੍ਹਾਂ ਨੇ ਇਹਨੂੰ ਦੇਖ ਲਿਆ ਉਹ ਤਾਂ ਫਿਰ ਜੱਗ ਜਿੱਤੀ ਬੈਠੇ ਹੈਗੇ।